ਸਤਸੰਗ ਚੱਲੇ, ਵਿਧੀ ਚੰਦ ਖੜ ਗਿਆ ਪਿੱਛੇ ਆ ਕੇ। ਵਿਧੀ ਚੰਦ ਚੋਰ ਸੀ ਬਹੁਤ ਵੱਡਾ। ਕਹਿੰਦਾ ਵੀ ਉਹ ਬੰਦਾ ਖੜਾ ਬਾਹਰੇ, ਵੀ ਬੁਲਾਓ ਉਹਨੂੰ। ਜਦੋਂ ਵਿਧੀ ਚੰਦ ਸਾਹਮਣੇ ਹੋਇਆ, ਕਹਿੰਦਾ ਜੀ ਮੈਂ ਤਾਂ ਚੋਰ ਹਾਂ, ਹੋ ਸਕਦਾ ਮੈਂ ਤੁਹਾਡੀ ਜੁੱਤੀ ਲੈ ਜਾ ਜਾਂਦਾ ਹੋਇਆ ਪਾ ਕੇ। ਕਹਿੰਦਾ ਨਹੀਂ ਭਾਈ ਆ ਜਾ, ਤੇਥੋਂ ਕੰਮ ਲਵਾਂਗੇ। ਵਿਧੀ ਚੰਦ ਰੱਖ ਲਿਆ ਜੀ। ਵਿਧੀ ਚੰਦ ਮਤਲਬ ਵੀ ਸਤਸੰਗਾ ਸੁਣਦਾ ਰਿਹਾ, ਪੂਰਾ ਨਜ਼ਦੀਕੀ ਬਣ ਗਿਆ ਪੰਜਵੇਂ ਪਾਤਸ਼ਾਹ ਦਾ। ਪੰਜਵੇਂ ਪਾਤਸ਼ਾਹ ਦਾ ਜੀ ਸਰੀਰ ਛੱਡ ਗਏ। ਪੰਜਵੇਂ ਤਾਂ ਛੀਮਿਆਂ ਨੂੰ ਮਤਲਬ ਗੱਦੀ ਮਿਲ ਗਈ। ਛੀਮਿਆਂ ਵੇਲੇ ਕੀ ਹੋਇਆ, ਇੱਕ ਕਾਲ ਪਿਆ ਬਹੁਤ ਵੱਡਾ, ਜਾਨਵਰ ਵੀ ਮਰਨ ਲੱਗ ਗਏ, ਡੰਗਰ ਪਸ਼ੂ ਮਰਨ ਲੱਗ ਗਏ। ਕਹਿੰਦੇ ਵੀ ਹੁਣ ਕੀ ਬਣੂਗਾ ਆਪਣਾ। ਕਿਸੇ ਨੇ ਕੋਈ ਪ੍ਰੇਮੀ ਸੀ ਉਹਨਾਂ ਦਾ ਛੀਮੇ ਪਾਤਸ਼ਾਹ ਦਾ, ਕਹਿਣ ਲੱਗਿਆ ਯਾਰ ਮੀਂਹ ਪੈ ਸਕਦਾ ਜੇ ਆਪਾਂ ਅਰਦਾਸ ਬੇਨਤੀ ਕਰੀਏ, ਛੀਮੇ ਪਾਤਸ਼ਾਹ ਕੋਲ ਚੱਲੀਏ। ਹੁਣ ਜਦੋਂ ਦੁੱਖ ਹੁੰਦਾ ਜਾ ਕੇ ਫਿਰ ਕਹਿੰਦਾ ਚਲੋ ਅਸੀਂ ਵੀ ਵਗ ਚੱਲਦੇ ਹਾਂ ਨਾਲ। ਛੀਮੇ ਪਾਤਸ਼ਾਹ ਦੇ ਨਾਲ ਸਾਰੇ ਜਾਣੇ ਗਏ, ਇੱਕ ਮਨ ਹੋ ਕੇ ਅਰਦਾਸ ਬੇਨਤੀ ਕਰੀ। ਕਹਿੰਦਾ ਤੁਹਾਡੇ ਨਾਲ ਰਲ ਕੇ ਕਰ ਲੈਂਦੇ ਹਾਂ ਭਾਈ, ਪਰ ਜੀ ਅਸੀਂ ਕਹਿੰਦਾ ਤੁਹਾਨੂੰ ਦਸਵਾਂ ਹਿੱਸਾ ਭੇਟਾ ਕਰਾਂਗੇ। ਕਹਿੰਦਾ ਤੁਹਾਡੀ ਮਰਜ਼ੀ ਹੈ ਭਾਈ, ਦਸਵਾਂ ਹਿੱਸਾ ਕਰ ਲਿਓ। ਕੁਦਰਤ ਮਾਲਕ ਦੀ ਜੀ ਮੀਂਹ ਵਰਸਿਆ ਬਹੁਤ ਜ਼ੋਰਾਂ ਤੇ, ਸਮਾਂ ਲੱਗਿਆ ਸਮਾਂ ਲੱਗਿਆ ਜੀ, ਦਸਵਾਂ ਹਿੱਸਾ ਸਾਰੇ ਜਾਣਿਆਂ ਨੇ ਖੁਸ਼ ਹੋ ਕੇ ਦਿੱਤਾ। ਇਕੱਠਾ ਕਰਨ ਲੱਗ ਗਏ, ਇਕੱਠਾ ਕਰਿਆ ਦਸਵਾਂ, ਦਸਵੇਂ ਹਿੱਸੇ ਦਾ। ਕਹਿਣ ਲੱਗੇ ਜੇ ਆਪਾਂ ਕੋਈ ਸਮੱਗਰੀ ਖਰੀਦੀਏ ਤਾਂ ਵੀ ਲਿਜਾਣੀ ਔਖੀ ਹੈ ਆਪਾਂ ਨੂੰ ਇੰਨੀ। ਅੱਛਾ ਜੇ ਆਪਾਂ ਸੋਨੇ ਦੀਆਂ ਗੁੱਟੀਆਂ ਖਰੀਦੀਏ, ਖੋਹ ਖੇਹ ਨਾ ਹੋ ਜੇ ਕੋਈ, ਇਹ ਵੀ ਲਿਜਾਣੀ ਔਖੀ ਹੈ। ਉਹਨਾਂ ਨੇ ਮਸਲਾ ਕਰਿਆ ਵੀ ਐਂ ਕਰਕੇ ਆਪਾਂ ਦਸਾਲੇ ਖਰੀਦ ਲੈਂਦੇ ਹਾਂ। ਪੰਜਾਹ ਹਜ਼ਾਰ ਦਾ ਇੱਕ ਆਉਂਦਾ ਸੀ। ਉਹਨਾਂ ਨੇ ਤਿੰਨ ਦਸਾਲੇ ਖਰੀਦ ਲਏ, ਦਸਾਲੇ ਖਰੀਦ ਲਏ। ਉੱਥੇ ਜਿਹੜੇ ਜਾਣ ਵਾਲੇ ਸੀ ਉਹਨਾਂ ਨੂੰ ਕਹਿੰਦੇ ਜ਼ਿੰਮੇਦਾਰਾਂ ਨੂੰ ਵੀ ਤੁਸੀਂ ਜਾਂਦੇ ਹੋ ਭਾਈ ਆਹ ਤਿੰਨ ਦਸਾਲੇ ਚੜਾਇਓ, ਭੇਟਾ ਕਰਿਓ। ਛੀਮੇ ਪਾਤਸ਼ਾਹ ਦੇ ਜਦੋਂ ਮਤਲਬ ਦਸਾਲੇ ਚੜਾਉਣ ਗਏ ਤਾਂ ਰਾਹ 'ਚ ਤੁਰੇ ਜਾਂਦੇ ਨੇ ਪੈਦਲ, ਥੱਕ ਗਏ, ਬਾਰਿਸ਼ ਹੋਣ ਲੱਗ ਗਈ ਫੇਰ ਦੁਬਾਰੇ ਬਾਰਿਸ਼ ਜੀ। ਉਹ ਦਸਾਲੇ ਦੋ ਭਿੱਜ ਗਏ ਉੱਤੋਂ, ਇੱਕ ਸੁੱਕਾ ਰਹਿ ਗਿਆ। ਇੱਥੇ ਭੱਟੀ ਸ਼ਹਿਰ ਕੋਲੇ ਆ ਕੇ ਤੇ ਉਹ ਕਹਿਣ ਲੱਗੇ ਨਾਲੇ ਆਪਾਂ ਆਰਾਮ ਕਰ ਲਈਏ ਥੋੜਾ ਜਿਹਾ, ਨਾਲੇ ਦਸਾਲੇ ਸੁਕਾ ਲਈਏ। ਸੁੱਕਣੇ ਪਾਤੇ, ਇੱਕ ਨੂੰ ਲੁਕੋਇਆ। ਇਤਨੇ ਨੂੰ ਭੱਟੀ ਸ਼ਹਿਰ ਦੇ ਸੂਬੇਦਾਰ ਆ ਅਹਿਲਕਾਰ ਤੇ ਜਿਹੜੇ ਘੋੜਿਆਂ ਤੇ ਚੜੇ ਆਉਂਦੇ ਨੇ, ਉਹਨਾਂ ਦੇ ਵਿਛਾਏ ਪਏ। ਕਹਿੰਦਾ ਆਹ ਕੀ ਆ ਇਹ? ਕਹਿੰਦਾ ਜੀ ਦਸਾਲੇ ਨੇ, ਗੁਰੂ ਸਾਹਿਬਾਨਾਂ ਨੂੰ ਲੈ ਕੇ ਜਾਂਦੇ ਆ। ਕਹਿੰਦਾ ਸਾਲੇ ਗੁਰੂ ਸਾਹਿਬਾਨਾਂ ਦੇ। ਉਹਨਾਂ ਨੇ ਦਸਾਲੇ ਦੋ ਇਕੱਠੇ ਕਰ ਲਏ ਜੀ, ਉਹ ਨਾਲੇ ਗੁਰੂ ਸਾਹਿਬਾਨਾਂ ਨੂੰ ਅਵਾ ਤਵਾ ਬੋਲੇ, ਕਹਿੰਦਾ ਜੀ ਉਦਾਸ ਹੋ ਗਏ ਉਹ ਤਿੰਨੇ ਬੰਦੇ ਜਾ ਕੇ, ਕਹਿੰਦਾ ਕਿਵੇਂ ਕਰੀਏ ਹੁਣ? ਕਹਿੰਦਾ ਚਲੋ ਆਪਾਂ ਮਤਲਬ ਚੜ੍ਹਾਉਣੇ ਆ ਇਹ ਜਾ ਕੇ। ਇੱਕ ਜਦੋਂ ਦੁਸਾਲਾ ਛੇਵੇਂ ਪਾਤਸ਼ਾਹ ਨੂੰ ਦਿੱਤਾ, ਮੂੰਹ ਉੱਡੇ ਪਏ ਉਹਨਾਂ ਦੇ। ਕਹਿੰਦਾ ਕੀ ਗੱਲ ਹੈ ਭਾਈ, ਦੁਸਾਲੇ ਤਿੰਨ ਤੇ ਦੋ ਕਿੱਥੇ ਨੇ? ਉਹਨਾਂ ਨੇ ਦੱਸਿਆ ਵੀ ਐਂ ਕਰਕੇ ਭੱਟੀ ਸ਼ਹਿਰ ਦੇ ਸੂਬੇਦਾਰ ਦੇ ਅਹਿਲਕਾਰਾਂ ਨੇ ਖੋਹ ਲਏ ਸਾਥੋਂ। ਉਹਨਾਂ ਨੂੰ ਦੇਖਿਆ ਵੀ ਹਾਂ ਉਦਾਸ ਹੋਏ ਪਏ ਨੇ। ਕਹਿੰਦਾ ਕੋਈ ਨਾ ਬੇਟਾ, ਆ ਜਾਓ, ਤੁਹਾਡੀ ਮੀਟਿੰਗ ਆ ਜ਼ਿੰਮੇਵਾਰਾਂ ਦੀ। ਛੇਵੇਂ ਪਾਤਸ਼ਾਹ ਬਿਰਾਜਮਾਨ ਜਦੋਂ ਬੁਲਾਏ, ਕਹਿੰਦਾ ਵੀ ਭੱਟੀ ਸ਼ਹਿਰ ਦੇ ਅਹਿਲਕਾਰਾਂ ਨੇ ਆਪਣੇ ਦੁਸਾਲੇ ਖੋਹ ਲਏ, ਲੈ ਕੇ ਕੌਣ ਆਊ ਤੁਹਾਡੇ ਚੋਂ? ਮੈਂ ਵੀ ਨੀਵੀਂ ਪਾ ਲਈ, ਜਿਹੜੇ ਸਿੱਖ ਨੇ ਉਹਨੇ ਵੀ ਪਾ ਲਈ, ਉਹਨੇ ਵੀ ਪਾ ਲਈ, ਝੱਕ ਨਹੀਂ ਨਾ ਗੁਰੂ ਸਾਹਿਬਾਨਾਂ ਕੰਨੀ ਵੀ ਇੱਕ ਦੇ ਆਇਆ ਉਂਗਲਾਂ ਕਰ ਦੇਣ। ਫੇਰ ਦੁਬਾਰੇ ਕਿਹਾ, ਅੱਜ ਹਰੇਕ ਹੈ ਮਤਲਬ ਸਿਰ ਦੇਣਾ ਪੈਂਦਾ ਜੀ। ਕਹਿੰਦਾ ਜੀ ਜੋ ਸਿਰ ਨਾ ਚੱਕਿਆ, ਬਿਧੀ ਚੰਦ ਮਤਲਬ ਨਜ਼ਦੀਕੀ ਪੰਜਵੇਂ ਪਾਤਸ਼ਾਹ ਤੋਂ ਨਾਮ ਲੈਤਾ ਵੀ ਛੀਮਿਆਂ ਦੇ ਬਰੋਬਰ ਖੜਾ, ਨਜ਼ਦੀਕੀ ਹੋ ਗਿਆ ਉਹਨਾਂ ਦੇ। ਛੇਵੇਂ ਪਾਤਸ਼ਾਹ ਕੰਨੀ ਝਾਕਿਆ, ਇਹਦੇ ਕੰਨੀ ਆਪਣੇ ਬਿਧੀ ਚੰਦ ਕੰਨੀ ਛੇਵੇਂ ਪਾਤਸ਼ਾਹ ਜਦੋਂ ਝਾਕਿਆ, ਉਹ ਕਹਿੰਦਾ ਮਹਾਰਾਜ ਜੀ ਪਤਾਲ ਚੋਂ ਲਿਆ ਦਿਆਂ ਜੀ ਤੁਹਾਡੀ ਮਿਹਰ ਹੋਵੇ। ਛਾਤੀ ਤੇ ਹੱਥ ਮਾਰ ਕੇ ਫਿਰ ਉਹਨੇ ਕਿਹਾ ਮਤਲਬ ਛੇਵੇਂ ਪਾਤਸ਼ਾਹ ਨੇ, ਕਹਿੰਦਾ ਬੇਟਾ ਤੁਹਾਡੇ ਨਾਲ ਆ ਅਸੀਂ ਸਭ। ਜਦੋਂ ਉਹਨੇ ਕਹਿੰਦਾ ਜੀ ਮਤਲਬ ਅਸੀਂ ਲਿਆ ਦਾਂਗੇ, ਪਤਾਲ ਚੋਂ ਵੀ ਲਿਆ ਸਕਦੇ ਹਾਂ, ਉਹ ਤਾਂ ਭੱਟੀ ਸ਼ਹਿਰ ਦਾ ਕੀ ਸਾਨੂੰ ਕਹਿੰਦੇ। ਜਦੋਂ ਵੀ ਕਹਿੰਦਾ ਤੁਸੀਂ ਕਰੋ ਕੰਮ ਭਾਈ ਜਿਹੇ ਜੋਗਰੇ ਹੋ। ਫਿਰ ਤੜਕੇ ਤੁਸੀਂ ਕਹਿੰਦੇ ਹੋ ਕਿ ਵੀ ਐਂ ਕਰਕੇ ਰੋਮ ਨਹੀਂ ਕੱਟਣਾ। ਹੁਣ ਕਹਿੰਦੇ ਦੇਖੋ ਕਿੱਡੀ ਪਖੰਡਬਾਜ਼ ਆ। ਬਿਧੀ ਚੰਦ ਨੇ ਸਾਰੇ ਦਾ ਸਾਰਾ ਸਰੀਰ ਮਤਲਬ ਬਣਾ ਕੇ ਪਠਾਨ ਬਣ ਗਿਆ ਤੜਕੇ, ਸਾਰੀ ਦਾੜ੍ਹੀ ਕੱਟਤੀ, ਸਾਰੀ ਦਾੜ੍ਹੀ ਕੱਟ ਕੇ ਮਤਲਬ ਮਸ਼ਹੂਰੇ ਮਸ਼ਹੂਰੇ ਨੂੰ ਮੋਟ ਕੇ ਸਮਾਰ ਕੇ ਵੀ ਇੱਥੇ ਮੂੰਹ ਬੰਨ੍ਹ ਕੇ ਕੱਲੀਆਂ ਅੱਖਾਂ ਨੰਗੀਆਂ ਵੀ ਛੇਵੇਂ ਪਾਤਸ਼ਾਹ ਨੂੰ ਤੜਕੇ ਆਪਾਂ ਅਸ਼ੀਰਵਾਦ ਲੈ ਕੇ ਚੱਲਾਂਗੇ। ਛੇਵੇਂ ਪਾਤਸ਼ਾਹ ਕੰਨੀ ਜਦੋਂ ਜਾਣ ਲੱਗਿਆ, ਫੇਰ ਆ ਚੁੰਝ ਵਾਲਿਆਂ ਨੇ ਜਿਹੜੇ ਬਗਲੀ ਚਿੱਤ ਕੱਪੜੀਏ ਹੁੰਦੇ ਨੇ, ਉਹਨਾਂ ਨੇ ਫੇਰ ਰੋਕ ਲਿਆ। ਕਹਿੰਦੇ ਇੱਧਰ ਤਾਂ ਜਾਣਾ ਨਹੀਂ ਵੀ ਗੁਰੂ ਸਾਹਿਬਾਨ ਬੈਠੇ ਨੇ। ਅੰਤਰਜਾਮੀ ਉਹ ਕਹਿਣ ਲੱਗੇ ਆ ਜਾਂਦੇ ਭਾਈ, ਖਬਰ ਕਿੰਨੀ ਕੁ ਤੜਫ ਹੈ, ਕਿੱਥੋਂ ਆਇਆ ਕੋਈ ਇਹ। ਛੇਵੇਂ ਪਾਤਸ਼ਾਹ ਦੇ ਸਾਹਮਣੇ ਹੋਇਆ ਜੀ, ਐਂ ਕਰਕੇ ਅਸ਼ੀਰਵਾਦ ਦਿੱਤਾ, ਛਾਤੀ ਤੇ ਹੱਥ ਮਾਰ ਕੇ ਕਿਹਾ ਬੇਟਾ ਤੁਹਾਡੇ ਨਾਲ ਆ। ਕਹਿੰਦਾ ਜੀ ਮੈਂ ਉਹ ਦੁਸਾਲਾ ਲੈ ਕੇ ਜਾਊਂ। ਕਹਿੰਦਾ ਜਿਹੜੀ ਚੀਜ਼ ਮਰਜ਼ੀ ਆ ਲੈ ਜਾ। ਜਿਹੜਾ ਦੁਸਾਲਾ ਉਹਨਾਂ ਨੂੰ ਚੜਾਇਆ ਸੀ, ਬਿਧੀ ਚੰਦ ਦੇ ਮੋਢੇ ਤੇ ਧਰ ਲਿਆ ਜੀ, ਮਤਲਬ ਭੱਟੀ ਸ਼ਹਿਰ ਦੇ ਵਿੱਚ ਜਾ ਕੇ ਹੋਕਾ ਦੇਤਾ। ਕਹਿੰਦਾ ਵੀ ਦੁਸਾਲੇ ਵੇਚ ਲਓ। ਉਹ ਦਾਰੂ ਦੇ ਰੱਜੇ ਹੋਏ ਫੇਰ ਬੈਠੇ ਮੂਹਰੇ। ਉਹ ਕਹਿੰਦਾ ਬੁਲਾਓ ਇਹ ਆ ਦੁਸਾਲੇ ਵਾਲਾ ਕੌਣ ਆ, ਆਪਾਂ ਦੁਸਾਲੇ ਵੇਚੀਏ। ਉਹ ਕਹਿੰਦਾ ਹਾਂ ਵੀ ਦੁਸਾਲੇ ਲਏਗਾ? ਕਹਿੰਦਾ ਜੀ ਹਾਂ। ਕਹਿੰਦਾ ਕਿੰਨੇ ਦੇ? ਕਹਿੰਦਾ ਜੀ ਦੇਖ ਕੇ ਲਵਾਂਗੇ।
اوہ کہندا لیا ਬਈ ਚੱਕ ਕੇ۔ ਦੂਜੇ ਨੂੰ ਕਹਿਣ ਲੱਗیا۔ ਹੁਣ ਬਿਧੀ ਚੰਦ ਗੱਲਾਂ ਉਹਨਾਂ ਨਾਲ ਕਰੀ ਜਾਂਦਾ, ਦੇਖਦਾ ਉਹ ਕਿੱਥੋਂ ਦੀ ਚੜ੍ਹਦਾ, ਕਿੱਥੋਂ ਦੀ ਜਾਂਦਾ। ਜਾ ਕੇ ਉਹਨਾਂ ਦੀ ਰਸਾਲੇ ਲਿਆ ਕੇ ਸਿੱਟ ਤੇ। ਬਿਧੀ ਚੰਦ ਨੇ ਮਗਲੀ ਚੱਕਿਆ ਰਸਾਲਾ, ਆਪਦੇ ਵਾਲੇ ਨਾਲ ਮਿਲਾਇਆ ਜਿਹੜਾ ਮੋਢੇ ਤੇ ਧਰਿਆ ਸੀ, ਵੀ ਆਪਣੇ ਵਾਲਾ ਕਿਸੇ ਦਾ ਹੋਰ ਤਾਂ ਨਹੀਂ। ਉਹ ਕਹਿੰਦਾ ਵੀ ਹਾਂ। ਸਾਮਾ ਆਪਦੇ ਚਿੱਤ 'ਚ ਕਹਿਣ ਲੱਗਿਆ, ਕਹਿੰਦਾ ਵੀ ਮੈਂ ਤਾਂ ਇਹਦਾ ਪੰਜ ਹਜ਼ਾਰ ਰੁਪਏ ਹੀ ਦਿੰਦਾ। ਕਹਿੰਦਾ ਕਿਉਂ? ਕਹਿੰਦਾ ਜੀ ਨਕਲੀ ਨੇ ਇਹ। ਕਹਿੰਦਾ ਤੇਰੇ ਵਾਲਾ ਅਸਲੀ ਹੈ? ਕਹਿੰਦਾ ਜੀ ਨਾ, ਇਹ ਵੀ ਨਕਲੀ ਹੈ। ਕਹਿੰਦਾ ਅਸੀਂ ਨਹੀਂ ਦਿੰਦੇ ਇੰਨੇ ਸਸਤੇ। ਕਹਿੰਦਾ ਵੀ ਤੁਹਾਡੀ ਚੀਜ਼ ਹੈ, ਨਹੀਂ ਦੇਣੇ ਨਾ ਦਿਓ। ਹੁਣ ਉਹ ਧਰਿਆ ਆ, ਧਰ ਕੇ ਦੇਖ ਲਿਆ ਵੀ ਹਾਂ, ਕਿਹੜੇ ਕਮਰੇ 'ਚ ਧਰਦਾ ਕੋਠੀ। ਬਿਧੀ ਚੰਦ ਨੇ ਪਹਿਲਾਂ ਕੰਮ ਕਰੇ ਸੀ ਇਹ। ਬਿਧੀ ਚੰਦ ਨੇ ਕੀ ਕਰਿਆ, ਉੱਥੋਂ ਉੱਠ ਕੇ ਜਾ ਕੇ ਜੀ ਭੱਟੀ ਸ਼ਹਿਰ ਦੇ ਵਿੱਚ ਇੱਕ ਕਾਲੇ ਰੰਗ ਦਾ ਬੁਰਕਾ ਸਮਾਇਆ, ਐਡਾ ਮਹਿੰਗਾ ਜਿਹੜਾ ਬੇਗਮਾਂ ਪਾਉਂਦੀਆਂ ਨੇ, ਸਮਾਰ ਕੇ ਉਹ ਸੁਨਹਿਰੀ ਜੁੱਤੀ ਲੈਤੀ ਕੱਢੀ ਹੋਈ। ਹੁਣ ਉਹਨੇ ਬਦਲੀ ਦੂਜੇ ਦਿਨ ਜਾ ਕੇ ਕੇਸ ਕੂਸ ਵਾਹ ਕੇ ਆਪਦਾ ਜੂੜਾ ਕਰਿਆ ਪਿਛਲੇ ਪਾਸੇ। ਤੇ ਉਹ ਕਹਿੰਦਾ ਵੀ ਜਦੋਂ ਆਉਂਦਾ ਬਿਧੀ ਚੰਦ, ਪਹਿਰੇਦਾਰ ਲੱਗਿਆ ਖੜਾ ਮੂਹਰੇ। ਪਹਿਰੇਦਾਰ ਕਹਿੰਦਾ ਵੀ ਐਂ ਕਰਕੇ ਕੋਈ ਘਰਾਣਾ ਮਿਲਣ ਆਉਂਦਾ ਹੈ, ਕੋਈ ਕਾਹਨੂੰ ਪਿੱਠ ਕਰ ਲਈ ਉਹਨਾਂ ਦਾ, ਪਬਲਿਕ ਲੰਘ ਗਿਆ ਉਹ। ਅਗਲਾ ਇੱਕ ਹੋਰ ਬੈਠਾ, ਉਹਨੇ ਵੀ ਦੇਖਿਆ। ਤਿੰਨ ਧੀਆਂ ਮਤਲਬ ਉਹਦੇ ਸੂਬੇਦਾਰ ਦੇ ਜਨਾਨੀਆਂ। ਉਹ ਕਹਿੰਦੀ ਕੁੜੇ ਐਂ ਕਰਕੇ ਮੇਰੀ ਮਾਸੀ ਵਰਗੀ।